ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ Ghar di canteen ਵਿੱਚ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਆਲੂ ਲੱਛਾ ਪਰਾਂਠਾ ਬਣਨ ਜਾ ਰਿਹਾ ਹੈ ਜੀ, ਕਿਉਂਕਿ ਆਲੂਆਂ ਦਾ ਪਰੌਂਠੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਨੇ ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰਾਂਗੇ ਜੀ, ਜਿਹੜਾ ਕਿ ਹਰ ਇੱਕ ਕੋਈ ਇਹਨੂੰ ਆਸਾਨੀ ਨਾਲ ਬਣਾ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਮਜ਼ੇਦਾਰ ਰੈਸਪੀ। ਆਲੂ ਲੱਛਾ ਪਰੌਂਠਾ ਬਣਾਉਣ ਵਾਸਤੇ ਅਸੀਂ 2 ਕੌਲੀਆਂ ਆਟੇ ਦੀਆਂ ਲਈਆਂ ਨੇ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਅੱਧਾ ਚਮਚਾ ਅਜਵਾਇਣ ਪਾ ਦਾਂਗੇ। ਅਜਵਾਇਣ ਨੂੰ ਤੁਸੀਂ ਇਸ ਤਰ੍ਹਾਂ ਹੱਥ ਦੇ ਨਾਲ ਥੋੜ੍ਹਾ ਜਿਹਾ ਰਗੜ ਕੇ ਪਾਣਾ ਹੈ ਜੀ। ਅੱਧਾ ਹੀ ਚਮਚਾ ਨਮਕ ਤੇ ਇਸ ਦੇ ਨਾਲ ਹੀ ਅਸੀਂ 2 ਚਮਚੇ ਦੇਸੀ ਘਿਓ ਪਾ ਦਾਂਗੇ। ਤੇ ਜਿਹੜਾ ਢਾਬਿਆਂ ਜਾਂ ਹੋਟਲਾਂ ਦੇ ਵਿੱਚ ਆਲੂ ਪਰੌਂਠਾ ਬਣਾਇਆ ਜਾਂਦਾ ਜੋ ਮੈਦੇ ਤੋਂ ਤਿਆਰ ਕੀਤਾ ਜਾਂਦਾ ਹੈ, ਤੇ ਆਪਾਂ ਇਹਨੂੰ ਕਣਕ ਦੇ ਆਟੇ ਤੋਂ ਹੀ ਬਣਾ ਕੇ ਤਿਆਰ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਤੇ ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਜਿਵੇਂ ਕਿ ਨੋਰਮਲ ਆਪਾਂ ਰੋਟੀ ਜਾਂ ਪਰੌਂਠੀ ਵਾਸਤੇ ਆਟਾ ਗੁੰਨਦੇ ਹਾਂ, ਉਸ ਤਰੀਕੇ ਦਾ ਹੀ ਅਸੀਂ ਆਟਾ ਗੁੰਨ ਕੇ ਤਿਆਰ ਕਰਾਂਗੇ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟਾ ਆਪਣਾ ਗੁੱਝ ਕੇ ਤਿਆਰ ਹੈ ਜੀ। ਇਹਨੂੰ ਅਸੀਂ ਇਸ ਤਰ੍ਹਾਂ ਇਕੱਠਾ ਕਰਕੇ ਰੱਖ ਦਾਂਗੇ। ਥੋੜ੍ਹਾ ਜਿਹਾ ਉੱਤੇ ਆਪਾਂ ਇਸ ਤਰ੍ਹਾਂ ਘਿਓ ਲਗਾ ਦਾਂਗੇ। ਹੁਣ ਅਸੀਂ ਪੂਣੇ ਨਾਲ ਢੱਕ ਕੇ ਇਹਨੂੰ 10-15 ਮਿੰਟ ਦੀ ਰੈਸਟ ਵਾਸਤੇ ਰੱਖਾਂਗੇ ਤੇ ਫਿਰ ਅਸੀਂ ਇਹਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ ਜੀ। ਉਨੀ ਦੇਰ ਅਸੀਂ ਸਟਫਿੰਗ ਵਾਸਤੇ ਆਲੂ ਤਿਆਰ ਕਰਦੇ ਹਾਂ। ਸਟਫਿੰਗ ਵਾਸਤੇ ਆਪਾਂ 4 ਉਬਲੇ ਹੋਏ ਆਲੂ ਲਏ ਨੇ, ਉਹਨਾਂ ਨੂੰ ਅਸੀਂ ਕੱਦੂਕਸ਼ ਕਰ ਲਿਆ ਜੀ। ਤੇ ਜਦੋਂ ਵੀ ਤੁਸੀਂ ਪਰੌਂਠਿਆਂ ਵਾਸਤੇ ਆਲੂ ਦਾ ਇਸਤੇਮਾਲ ਕਰਨਾ, ਆਲੂ ਬਿਲਕੁਲ ਠੰਡੇ ਹੋਣੇ ਚਾਹੀਦੇ ਨੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਨਮਕ ਪਾ ਦਾਂਗੇ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਜੀਰਾ, ਅੱਧਾ ਚਮਚਾ ਦੇਗੀ ਮਿਰਚ ਤੇ ਨਾਲ ਹੀ ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾ ਦਾਂਗੇ, ਅੱਧਾ ਚਮਚਾ ਸੁੱਕੀ ਮੇਥੀ, ਅੱਧਾ ਚਮਚਾ ਸਾਬਤ ਧਨੀਆ, ਇਹਨੂੰ ਅਸੀਂ ਦਰੜ ਫਰੜ ਕਰ ਲਿਆ, ਇਹ ਪਾ ਦਾਂਗੇ। ਹੁਣ ਇਸ ਦੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਹਰਾ ਧਨੀਆ ਲਿਆ ਜੀ, ਉਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, 2 ਹਰੀਆਂ ਮਿਰਚਾਂ ਤੇ ਇੱਕ ਛੋਟਾ ਪਿਆਜ਼ ਤੇ ਬਿਲਕੁਲ ਥੋੜ੍ਹਾ ਜਿਹਾ ਅਦਰਕ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਸਟਫਿੰਗ ਬਣਾ ਕੇ ਤਿਆਰ ਕਰਾਂਗੇ। ਸਟਫਿੰਗ ਬਣ ਕੇ ਆਪਣੀ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਹੁਣ ਅਸੀਂ ਆਟੇ ਨੂੰ ਚੈੱਕ ਕਰਦੇ ਹਾਂ ਜੀ। ਆਹ ਦੇਖੋ ਜੀ, ਅਸੀਂ ਫਿਰ ਤੋਂ 2-3 ਮਿੰਟ ਵਾਸਤੇ ਆਟੇ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਲ ਲਵਾਂਗੇ ਤਾਂ ਕਿ ਆਪਣੀ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣ। ਹੁਣ ਅਸੀਂ ਜਿਸ ਆਕਾਰ ਦਾ ਪਰੌਂਠਾ ਬਣਾਉਣਾ ਹੈ ਉਸ ਹਿਸਾਬ ਦਾ ਹੀ ਅਸੀਂ ਪੇੜਾ ਲਵਾਂਗੇ। ਬਸ ਇਸ ਤਰ੍ਹਾਂ ਆਪਾਂ ਇਹਦੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਜਿੰਨੇ ਤੁਸੀਂ ਪਰੌਂਠੇ ਬਣਾਉਣੇ ਨੇ ਓਨੇ ਤੁਸੀਂ ਪੇੜੇ ਬਣਾ ਕੇ ਤਿਆਰ ਕਰ ਲਓ।
ਅਸੀਂ ਇਸ ਤਰ੍ਹਾਂ 4 ਪੇੜੇ ਬਣਾ ਕੇ ਤਿਆਰ ਕਰ ਲਏ ਨੇ ਤੇ ਹੁਣ ਅਸੀਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਇਹਨਾਂ ਪਰੌਂਠਿਆਂ ਨੂੰ ਅਸੀਂ ਚੋਪਿੰਗ ਬੋਰਡ ਤੇ ਬਣਾਵਾਂਗੇ ਕਿਉਂਕਿ ਚਕਲਾ ਥੋੜਾ ਛੋਟਾ ਹੁੰਦਾ ਹੈ ਤੇ ਇਹਦੀ ਆਪਾਂ ਇੱਕ ਵੱਡੀ ਸਾਰੀ ਰੋਟੀ ਵੇਲ ਕੇ ਤਿਆਰ ਕਰਨੀ ਹੈ, ਇਸ ਕਰਕੇ ਆਪਾਂ ਚੋਪਿੰਗ ਬੋਰਡ ਦਾ ਇਸਤੇਮਾਲ ਕੀਤਾ ਹੈ। ਇਸ ਤਰ੍ਹਾਂ ਪੇੜੇ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਸੁੱਕੇ ਆਟੇ ਨਾਲ ਡਸਟ ਕਰ ਲਿਆ ਤੇ ਇਹਦੀ ਇੱਕ ਪਤਲੀ ਜਿਹੀ ਆਪਾਂ ਰੋਟੀ ਵੇਲ ਕੇ ਤਿਆਰ ਕਰਾਂਗੇ। ਹੁਣ ਅਸੀਂ ਇਸ ਤਰ੍ਹਾਂ ਇੱਕ ਪਤਲੀ ਜਿਹੀ ਰੋਟੀ ਵੇਲ ਕੇ ਤਿਆਰ ਕਰ ਲਈ ਹੈ ਤੇ ਸਭ ਤੋਂ ਪਹਿਲਾਂ ਅਸੀਂ ਥੋੜਾ ਜਿਹਾ ਇੱਥੇ ਘਿਓ ਲਾਵਾਂਗੇ। ਇਸ ਤਰ੍ਹਾਂ ਆਪਾਂ ਅੱਧਾ ਚਮਚਾ ਦੇਸੀ ਘਿਓ ਲਿਆ ਹੈ, ਇਹਨੂੰ ਇਸ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਲਗਾ ਦਾਂਗੇ। ਹੁਣ ਅਸੀਂ ਇੱਥੇ ਥੋੜਾ ਜਿਹਾ ਸੁੱਕਾ ਆਟਾ ਪਾ ਦਾਂਗੇ ਤੇ ਇਸ ਤਰ੍ਹਾਂ ਅਸੀਂ ਇਹਦੇ ਤੇ ਆਲੂਆਂ ਦੀ ਸਾਰੀ ਜਿਹੜੀ ਸਟਫਿੰਗ ਤਿਆਰ ਕੀਤੀ ਹੈ ਉਹ ਰੱਖਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਤੇ ਫੈਲਾ ਦੇਵਾਂਗੇ। ਮੈਂ 3 ਕੁ ਚਮਚੇ ਦੇ ਕਰੀਬ ਇਹਦੇ ਵਿੱਚ ਸਟਫਿੰਗ ਲਈ ਹੈ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਵੱਧ ਘੱਟ ਕਰ ਸਕਦੇ ਹੋ। ਇਸ ਤਰ੍ਹਾਂ ਅਸੀਂ ਸਟਫਿੰਗ ਨੂੰ ਸਾਰੀਆਂ ਸਾਈਡਾਂ ਤੇ ਫੈਲਾ ਲਿਆ ਹੈ ਤੇ ਇਹ ਪਰੌਂਠੇ ਨੂੰ ਅਸੀਂ ਦੋ ਤਰੀਕਿਆਂ ਨਾਲ ਬਣਾਵਾਂਗੇ। ਪਹਿਲਾ ਬਹੁਤ ਹੀ ਈਜ਼ੀ ਤਰੀਕਾ ਹੈ, ਜਿਨ੍ਹਾਂ ਨੂੰ ਪਰੌਂਠੇ ਨਹੀਂ ਬਣਾਉਣੇ ਆਉਂਦੇ ਲੱਛਾ ਪਰੌਂਠਾ, ਉਹ ਬੜੀ ਆਸਾਨੀ ਨਾਲ ਇਹਨੂੰ ਬਣਾ ਸਕਦੇ ਨੇ। ਇਸ ਤਰ੍ਹਾਂ ਅਸੀਂ ਇਹਨੂੰ ਸਾਈਡਾਂ ਤੋਂ ਥੋੜ੍ਹੀਆਂ ਇਹਦੀਆਂ ਵੱਡੀਆਂ ਪੱਟੀਆਂ ਕੱਟ ਕੇ ਤਿਆਰ ਕਰ ਲਵਾਂਗੇ। ਮੈਂ ਇਹਦੀਆਂ 4 ਪੱਟੀਆਂ ਕੱਟ ਕੇ ਤਿਆਰ ਕੀਤੀਆਂ ਨੇ ਤੇ ਹੁਣ ਅਸੀਂ ਇਹ ਵਾਲੀ ਪੱਟੀ ਨੂੰ ਚੰਗੀ ਤਰ੍ਹਾਂ ਟਾਈਟ ਇਸ ਤਰ੍ਹਾਂ ਰੋਲ ਕਰਦੇ ਜਾਵਾਂਗੇ। ਇਹ ਬਹੁਤ ਹੀ ਈਜ਼ੀ ਤਰੀਕਾ ਹੈ ਜੀ, ਜਿਨ੍ਹਾਂ ਨੇ ਫਸਟ ਟਾਈਮ ਤੇ ਲੱਛਾ ਪਰਾਂਠਾ ਬਣਾ ਕੇ ਟਰਾਈ ਕਰਨਾ ਹੈ ਜੀ। ਇਸ ਦੇ ਉੱਪਰ ਹੀ ਅਸੀਂ ਦੂਜੀ ਪੱਟੀ ਨੂੰ ਵੀ ਇਸ ਤਰ੍ਹਾਂ ਰੋਲ ਕਰਾਂਗੇ, ਇਸ ਤਰ੍ਹਾਂ ਕਰਕੇ, ਤੇ ਇਹਨੂੰ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਪ੍ਰੈਸ ਕਰ ਦਾਂਗੇ। ਬਹੁਤ ਹੀ ਆਸਾਨੀ ਨਾਲ ਆਪਣਾ ਇਸ ਤਰੀਕੇ ਨਾਲ ਲੱਛਾ ਪਰੌਂਠਾ ਬਣ ਕੇ ਤਿਆਰ ਹੋਏਗਾ। ਹੁਣ ਅਸੀਂ ਚੋਪਿੰਗ ਬੋਰਡ ਤੇ ਥੋੜ੍ਹਾ ਜਿਹਾ ਸੁੱਕੇ ਆਟੇ ਨੂੰ ਡਸਟ ਕਰਾਂਗੇ ਤੇ ਇਸ ਦੇ ਨਾਲ ਹੀ ਹਲਕੇ ਹੱਥਾਂ ਨਾਲ ਦਬਾਉਂਦੇ ਹੋਏ ਅਸੀਂ ਇਹ ਵਾਲੇ ਪਰੌਂਠੇ ਨੂੰ ਥੋੜਾ ਜਿਹਾ ਵਧਾ ਲਵਾਂਗੇ। ਜਿੰਨਾ ਕੁ ਹੱਥ ਨਾਲ ਆਪਾਂ ਕੋਲ ਵਧਦਾ ਹੈ ਉਸ ਹਿਸਾਬ ਨਾਲ ਅਸੀਂ ਇਹਨੂੰ ਵਧਾ ਲਵਾਂਗੇ। ਹੁਣ ਥੋੜਾ ਜਿਹਾ ਇਹਦੇ ਉੱਪਰੋਂ ਦੀ ਅਸੀਂ ਸੁੱਕਾ ਆਟਾ ਲਗਾ ਲਾਂਗੇ, ਥੋੜਾ ਇਸ ਸਾਈਡ ਤੋਂ ਵੀ ਸੁੱਕਾ ਆਟਾ ਲਗਾ ਕੇ ਹੁਣ ਅਸੀਂ ਇਹਦਾ ਪਰੌਂਠਾ ਵੇਲ ਕੇ ਤਿਆਰ ਕਰਾਂਗੇ। ਹੁਣ ਅਸੀਂ ਦੂਸਰਾ ਲੱਛਾ ਪਰਾਂਠਾ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਮੈਂ ਤੁਹਾਨੂੰ ਦੂਜਾ ਤਰੀਕਾ ਦੱਸਦੀ ਹਾਂ ਜੀ। ਇਸ ਤਰ੍ਹਾਂ ਇਹਦੀਆਂ ਪਤਲੀਆਂ ਪਤਲੀਆਂ ਅਸੀਂ ਪੱਟੀਆਂ ਕੱਟ ਲਵਾਂਗੇ। ਜਿਸ ਤਰ੍ਹਾਂ ਆਪਾਂ ਸਿੰਪਲ ਲੱਛਾ ਪਰਾਂਠਾ ਬਣਾਉਂਦੇ ਹਾਂ ਉਸ ਹਿਸਾਬ ਨਾਲ ਹੀ ਕੱਟ ਲਵਾਂਗੇ। ਤੁਹਾਡੇ ਕੋਲ ਪੀਜ਼ਾ ਕਟਰ ਹੋਏ ਤਾਂ ਤੁਸੀਂ ਉਹਦੇ ਨਾਲ ਵੀ ਕੱਟ ਸਕਦੇ ਹੋ, ਇਸ ਤਰ੍ਹਾਂ ਤੁਸੀਂ ਕਰਦ ਦੇ ਨਾਲ ਵੀ ਇਹਨਾਂ ਨੂੰ ਕੱਟ ਸਕਦੇ ਹੋ। ਹੁਣ ਇਸ ਤਰ੍ਹਾਂ ਇਹਨਾਂ ਪੱਟੀਆਂ ਨੂੰ ਅਸੀਂ ਇਕੱਠੇ ਕਰ ਲਾਂਗੇ। ਹੁਣ ਇਹਨੂੰ ਥੋੜਾ ਜਿਹਾ ਅਸੀਂ ਇਸ ਤਰ੍ਹਾਂ ਲੰਬਾਈ 'ਚ ਕਰ ਲਵਾਂਗੇ ਤੇ ਹੁਣ ਅਸੀਂ ਇਹਨੂੰ ਟਾਈਟਲੀ ਇਹਦਾ ਇਸ ਤਰ੍ਹਾਂ ਪੇੜਾ ਬਣਾ ਕੇ ਤਿਆਰ ਕਰਾਂਗੇ। ਇਸ ਵਾਲੇ ਹਿੱਸੇ ਨੂੰ ਅਸੀਂ ਨੀਚੇ ਕਰਤਾ ਹੈ ਜੀ ਤੇ ਹੁਣ ਇਸ ਤਰ੍ਹਾਂ ਇਹਨੂੰ ਦਬਾ ਕੇ ਥੋੜਾ ਜਿਹਾ ਆਪਾਂ ਸੁੱਕੇ ਆਟੇ 'ਚ ਇਹਨੂੰ ਡਸਟ ਕਰ ਲਵਾਂਗੇ ਤੇ ਇਸ ਤਰ੍ਹਾਂ ਇਹਨੂੰ ਹੱਥਾਂ ਦੇ ਨਾਲ ਹਲਕਾ ਹਲਕਾ ਆਪਾਂ ਦਬਾ ਕੇ ਇਹਦਾ ਵੀ ਪਰੌਂਠਾ ਵੇਲ ਕੇ ਆਪਾਂ ਤਿਆਰ ਕਰਾਂਗੇ। ਹੁਣ ਅਸੀਂ ਇਹਦਾ ਪਰੌਂਠਾ ਵੇਲ ਕੇ ਤਿਆਰ ਕਰ ਲਵਾਂਗੇ।
ਪਰੌਂਠਾ ਵਿਲ ਕੇ ਤਿਆਰ ਹੈ ਜੀ। ਹੁਣ ਅਸੀਂ ਇਹਨਾਂ ਪਰੌਂਠਿਆਂ ਨੂੰ ਸੇਕਦੇ ਹਾਂ। ਤਵੇ ਨੂੰ ਅਸੀਂ ਪਹਿਲੇ ਤੋਂ ਗਰਮ ਰੱਖਿਆ, ਬਿਲਕੁਲ ਹਲਕਾ ਜਿਹਾ ਅਸੀਂ ਇਸ ਤਰ੍ਹਾਂ ਉਹਦੀਆਂ ਸਾਈਡਾਂ ਤੇ ਘਿਓ ਨੂੰ ਗਰੀਸ ਕਰ ਲਾਂਗੇ ਤੇ ਹੁਣ ਅਸੀਂ ਇਹ ਵਾਲੇ ਪਰੌਂਠੇ ਨੂੰ ਤਵੇ ਤੇ ਪਾਵਾਂਗੇ। ਇੱਕ ਸਾਈਡ ਥੋੜੀ ਸੇਕਦੀ ਹੈ, ਫਿਰ ਦੂਜੀ ਸਾਈਡ ਅਸੀਂ ਇਹਨੂੰ ਪਲਟ ਲਵਾਂਗੇ। ਪਰੌਂਠੇ ਨੂੰ ਅਸੀਂ ਉਲਟਾ ਪਲਟਾ ਕੇ ਦੋਨਾਂ ਸਾਈਡਾਂ ਤੋਂ ਸੇਕ ਲਿਆ ਜੀ। ਹੁਣ ਅਸੀਂ ਇੱਕ ਚਮਚਾ ਇਸ ਤੇ ਦੇਸੀ ਘਿਓ ਲਾਵਾਂਗੇ। ਤੁਸੀਂ ਇਹਦੀ ਜਗ੍ਹਾ ਬਟਰ ਵੀ ਲਗਾ ਸਕਦੇ ਹੋ, ਆਇਲ ਵੀ ਲਗਾ ਸਕਦੇ ਹੋ, ਜੇ ਉਹ ਵੀ ਤੁਹਾਨੂੰ ਪਸੰਦ ਆ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਹੁਣ ਇਹਦੀ ਅਸੀਂ ਦੂਜੀ ਸਾਈਡ ਪਲਟ ਕੇ ਇਸ ਤੇ ਵੀ ਆਪਾਂ ਇੱਥੇ ਥੋੜਾ ਜਿਹਾ ਦੇਸੀ ਘਿਓ ਲਗਾ ਦਾਂਗੇ। ਇਹਨੂੰ ਆਪਾਂ ਥੋੜਾ ਪ੍ਰੈਸ ਕਰਦੇ ਹੋਏ ਸੇਕਾਂਗੇ। ਘਿਓ ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ ਵੱਧ ਘੱਟ ਲਾ ਸਕਦੇ ਹੋ, ਜਿੰਨਾ ਤੁਹਾਨੂੰ ਖਾਣਾ ਪਸੰਦ ਆ ਜੀ ਉਸ ਹਿਸਾਬ ਨਾਲ ਇਹਨੂੰ ਲਾ ਸਕਦੇ ਹੋ। ਜੇ ਤੁਸੀਂ ਘਿਓ ਅਵੋਇਡ ਕਰਦੇ ਹੋ ਤਾਂ ਬਿਨਾਂ ਘਿਓ ਤੋਂ ਵੀ ਇਹਨੂੰ ਬਣਾ ਸਕਦੇ ਹੋ। ਇਸ ਤਰ੍ਹਾਂ ਹਲਕਾ ਹਲਕਾ ਦਬਾਉਂਦੇ ਹੋਏ ਇਹਨੂੰ ਚੰਗੀ ਤਰ੍ਹਾਂ ਆਪਾਂ ਉਲਟਾ ਪਲਟਾ ਕੇ ਦੋਨਾਂ ਪਾਸਿਆਂ ਤੋਂ ਸੇਕ ਲਵਾਂਗੇ ਜੀ। ਆਹ ਦੇਖੋ ਜੀ, ਬਹੁਤ ਹੀ ਵਧੀਆ ਕਰਾਰਾ ਕ੍ਰਿਸਪੀ ਲੱਛਾ ਪਰਾਂਠਾ ਬਣ ਕੇ ਬਿਲਕੁਲ ਤਿਆਰ ਹੈ ਜੀ। ਬਸ ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਗਰਮਾ ਗਰਮ ਬਹੁਤ ਹੀ ਟੇਸਟੀ ਲੱਛਾ ਪਰਾਂਠਾ ਬਣ ਕੇ ਬਿਲਕੁਲ ਤਿਆਰ ਆ। ਦੇਖੋ ਤੁਸੀਂ ਇਹਦੇ ਲੱਛੇ ਕਿੰਨੇ ਵਧੀਆ ਨੇ, ਬਿਲਕੁਲ ਖੁੱਲ ਕੇ ਬਾਹਰ ਆਏ ਨੇ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਰੱਖਦੇ ਹਾਂ। ਇਸੇ ਤਰ੍ਹਾਂ ਅਸੀਂ ਦੂਜਾ ਪਰੌਂਠਾ ਵੀ ਸੇਕ ਕੇ ਤਿਆਰ ਕਰਦੇ ਹਾਂ ਜੀ। ਲਓ ਜੀ, ਆਪਣਾ ਦੂਜਾ ਪਰੌਂਠਾ ਵੀ ਬਣ ਕੇ ਬਿਲਕੁਲ ਰੈਡੀ ਹੈ ਜੀ। ਹੁਣ ਇਹਨੂੰ ਆਪਾਂ ਹਲਕਾ ਹਲਕਾ ਪ੍ਰੈਸ ਕਰਦੇ ਹੋਏ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਲਓ ਜੀ, ਗਰਮਾ ਗਰਮ ਆਲੂ ਲੱਛਾ ਪਰਾਂਠਾ ਬਿਲਕੁਲ ਤਿਆਰ ਹੈ। ਦੇਖੋ ਜੀ, ਇਹਦੇ ਲੱਛੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਹੈ ਜੀ। ਤੇ ਇਹਦੇ ਵਿੱਚ ਆਪਾਂ ਅਮਚੂਰ ਨਹੀਂ ਪਾਇਆ, ਜੇਕਰ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਅਮਚੂਰ ਵੀ ਪਾ ਸਕਦੇ ਹੋ ਜੀ, ਤੁਹਾਡੀ ਆਪਣੀ ਇੱਛਾ ਹੈ। ਤੇ ਗਰਮਾ ਗਰਮ ਪਰੌਂਠਿਆਂ ਨੂੰ ਆਪਾਂ ਸਿੰਪਲ ਦਹੀਂ ਦੇ ਨਾਲ ਸਰਵ ਕੀਤਾ ਹੈ, ਨਾਲ ਹਰੀ ਚਟਨੀ ਪੁਦੀਨੇ ਦੀ ਤੇ ਨਾਲ ਆਪਾਂ ਨਿੰਬੂ ਦਾ ਅਚਾਰ ਲਿਆ ਜੀ, ਜਿਨ੍ਹਾਂ ਨਾਲ ਕਿ ਪਰੌਂਠੇ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਆਲੂ ਵਾਲੇ ਪਰੌਂਠਿਆਂ ਦਾ ਨਾਂ ਸੁਣ ਕੇ ਘਰ ਵਿੱਚ ਸਾਰੇ ਬਹੁਤ ਖੁਸ਼ ਹੋ ਜਾਂਦੇ ਨੇ ਤੇ ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ ਜੀ। ਇਹ ਸੀ ਮੇਰਾ ਤਰੀਕਾ ਆਲੂ ਲੱਛਾ ਪਰਾਂਠਾ ਬਣਾਉਣ ਦਾ, ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਮਿਲਦੇ ਆ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।